ਲਓ ਵੀ ਦੋਸਤੋ, ਅੱਜ ਮੇਰੇ ਨਾਲ ਮੇਰੇ ਪਿੰਡ Goniana kalan ਦੇ sarpanch sabb ਸਰਦਾਰ ਸ਼ਿੰਦਰ ਸਿੰਘ ਜੀ ਅਤੇ ਸਮੂਹ ਗ੍ਰਾਮ ਪੰਚਾਇਤ ਮੌਜੂਦ ਆ। ਅੱਜ ਆਪਾਂ sarpanch sabb ਜੀ ਨਾਲ ਗੱਲਬਾਤ ਕਰਾਂਗੇ ਵੀ ਪਿੰਡ 'ਚ ਕਿਹੜੇ-ਕਿਹੜੇ ਕੰਮਕਾਰ ਚੱਲ ਰਹੇ ਨੇ ਤੇ ਕੀ ਗ੍ਰਾਂਟ ਆਈ ਆ। ਪੂਰੀ ਗੱਲਬਾਤ ਆਪਾਂ ਨੂੰ sarpanch sabb ਸਮਝਾਉਣਗੇ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਮੁਬਾਰਕ ਹੈ ਜੀ, ਜਿਹੜਾ ਤੁਸੀਂ ਦੂਜੀ ਵਾਰ ਸਰਪੰਚ ਬਣੇ ਹੋ ਤੇ ਤੁਹਾਨੂੰ ਪਿੰਡ ਨੇ ਮੌਕਾ ਦੂਜੀ ਵਾਰ ਦਿੱਤਾ ਜੀ।
ਜੀ।
ਤੇ ਸਭ ਤੋਂ ਪਹਿਲਾਂ ਤੁਸੀਂ ਐਂ ਦੱਸੋ ਜੀ ਵੀ ਹੁਣ ਕੰਮਕਾਰ ਕਿਹੜੇ ਚੱਲ ਰਹੇ ਆ ਜੀ ਪਿੰਡ 'ਚ, ਜਿਹੜੇ ਮੌਜੂਦਾ ਪ੍ਰੋਜੈਕਟ ਆ ਜੀ?
ਅਸੀਂ ਧੰਨਵਾਦ ਕਰਦੇ ਹਾਂ ਭਗਵੰਤ ਸਿੰਘ ਮਾਨ ਪੰਜਾਬ ਸਰਕਾਰ ਦਾ ਕਿ ਜਿਨ੍ਹਾਂ ਨੇ ਸਾਨੂੰ ਤਕਰੀਬਨ ਅਕਤੂਬਰ ਦੇ ਵਿੱਚ ਸਾਡੀ ਜਿਹੜੀ ਪੰਚਾਇਤ ਦੀ ਚੋਣ ਹੋਈ ਹੈ ਤੇ 10 ਕੁ ਮਹੀਨਿਆਂ ਦੇ ਵਿੱਚ ਸਾਡੇ ਬਹੁਤ ਹੀ ਜਿਹੜੇ ਪੁਰਾਣੇ ਰੁਕੇ ਕੰਮ ਸਨ, ਉਹ ਕੰਮ ਕਰਨ ਦਾ ਸਾਨੂੰ ਸੁਭਾਗਾ ਸਮਾਂ ਮਾਣ ਪ੍ਰਾਪਤ ਹੋਇਆ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਸਾਡੇ ਪਿੰਡ ਦੀਆਂ ਦੋ ਗਲੀਆਂ ਸਨ ਜਿਹੜੀਆਂ 15 ਸਾਲ ਪੁਰਾਣੀਆਂ ਤਕਰੀਬਨ, ਜਿਨ੍ਹਾਂ ਦਾ ਕਾਫੀ ਰੌਲਾ ਸੀ, ਤੇ ਉਹ ਅਸੀਂ ਗਲੀਆਂ ਦੇ ਵਿੱਚ ਇੰਟਰਲੋਕ ਟਾਇਲ ਲਾਈ ਤੇ ਉਹ ਲੋਕਾਂ ਦੀ ਬੜੀ ਸਹੂਲਤ ਸੀ, ਕਿਉਂਕਿ ਚੰਦ ਭਾਨ ਵਾਲਾ ਜਿਹੜਾ ਮੇਨ ਰਾਹ ਸਾਰਾ ਪਿੰਡ ਉੱਥੋਂ ਦੀ ਲੰਘਦਾ ਤੇ ਉੱਥੇ ਲੋਕ ਬਹੁਤ ਪਰੇਸ਼ਾਨ ਹੁੰਦੇ ਸੀ।
ਅੱਛਾ ਜੀ, ਠੀਕ ਹੈ ਜੀ। ਓਕੇ। ਹਾਂਜੀ।
ਗੱਡੀਆਂ, ਟਰਾਲੀਆਂ, ਟਰੈਕਟਰ ਜੋ ਵੀ ਸਾਧਨ ਲੰਘਦੇ ਸਨ ਉਹ ਗਾਰੇ ਨਾਲ ਭਰ ਜਾਂਦੇ ਸਨ ਕੱਚਾ ਥਾਂ ਕਰਕੇ। ਤੇ ਸਭ ਤੋਂ ਪਹਿਲਾਂ ਅਸੀਂ ਉਹ ਦੋ ਗਲੀਆਂ, ਇੱਕ ਮੇਨ ਰੋਡ ਤੇ ਹੈ, ਵੱਡੀ ਰੋਡ ਤੇ ਹੈ, ਤੇ ਇੱਕ ਚੰਦ ਭਾਨ ਨੂੰ ਜਿਹੜਾ ਰਸਤਾ ਜਾਂਦਾ ਹੈ, ਤੇ ਉਹ ਅਸੀਂ ਸਭ ਤੋਂ ਪਹਿਲਾਂ ਦੋ ਗਲੀਆਂ ਕੰਪਲੀਟ ਕੀਤੀਆਂ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਇਹ ਪੈਂਡਿੰਗ ਕੰਮ ਸੀਗੇ?
ਇਹ ਪੈਂਡਿੰਗ ਕੰਮ ਸੀ 10-15 ਸਾਲ ਦੀ।
ਅੱਛਾ ਜੀ, ਤੁਹਾਡੀ ਸਰਕਾਰ 'ਚ ਕਿਹੜੇ ਕਿਹੜੇ ਹੁਣ ਜਿਹੜੇ ਕੰਮ ਤੁਸੀਂ ਨਵੇਂ ਕਰ ਰਹੇ ਹੋ ਜੀ?
ਹੁਣ ਨਵੇਂ ਕੰਮ ਹੈ ਜੀ ਜਿਹੜਾ ਸਾਡਾ ਇੱਕ ਸਾਡੇ ਪਿੰਡ, ਆਪਣੇ ਪਿੰਡ ਦੇ ਦੋ ਛੱਪੜ ਨੇ। ਇੱਕ ਤਾਂ ਸ਼ਮਸ਼ਾਨ ਘਾਟ ਵਾਲਾ ਛੱਪੜ ਹੈ, ਇਹ ਤਕਰੀਬਨ ਲਗਭਗ ਬਹੁਤ ਹੀ ਸਾਫ਼ ਸੁਥਰਾ ਹੈ, ਵਧੀਆ ਪਾਣੀ ਪੈਂਦਾ ਇਹਦੇ 'ਚ।
ਹਾਂਜੀ। ਹਾਂਜੀ। ਹਾਂਜੀ।
ਤੇ ਇੱਕ ਪਿੰਡ ਦੇ ਪਰਲੇ ਪਾਸੇ ਝਾਣੀ ਵਾਲਾ ਛੱਪੜ ਹੈ, ਤੇ ਉਹਦੀ ਹਾਲਤ ਬਹੁਤ ਹੀ ਮਾੜੀ ਸੀ, ਕਿਉਂਕਿ ਅੱਧੇ ਪਿੰਡ ਦਾ ਪਾਣੀ ਉਸ ਛੱਪੜ ਵਿੱਚ ਪੈਂਦਾ ਹੈ ਤੇ ਉਹ ਛੱਪੜ ਜਦੋਂ ਓਵਰਫਲੋ ਹੋ ਜਾਂਦਾ ਸੀ ਤੇ ਆਸੇ-ਪਾਸੇ ਘਰਾਂ ਦੇ ਵਿੱਚ ਉਹ ਪਾਣੀ ਵੜ ਜਾਂਦਾ ਸੀ।
ਠੀਕ ਹੈ ਜੀ।
ਤੇ ਅਸੀਂ ਸਰਕਾਰ ਕੋਲੇ, ਐਮਐਲਏ ਸਾਹਿਬ ਕੋਲ ਵੀ ਇਹ ਮੰਗ ਕੀਤੀ, ਲੋਕਾਂ ਨੇ ਵੀ ਸਾਨੂੰ ਘਰ ਜਦੋਂ ਅਸੀਂ ਵੋਟਾਂ ਮੰਗਣ ਵਾਸਤੇ ਗਏ ਤੇ ਲੋਕਾਂ ਨੇ ਵੀ ਸਾਨੂੰ ਇਹ ਮੰਗ ਕੀਤੀ ਕਿ ਸਾਡਾ ਇੱਥੇ ਰਹਿਣਾ ਦੁੱਭਰ ਹੋਇਆ ਪਿਆ, ਬਹੁਤ ਹੀ ਭੈੜੀਆਂ ਬਿਮਾਰੀਆਂ ਸਾਨੂੰ ਲੱਗ ਰਹੀਆਂ, ਅਸੀਂ ਇੱਥੋਂ ਦੀ ਤੁਰ ਫਿਰ ਨਹੀਂ ਸਕਦੇ ਤੇ ਸਾਡਾ ਜਿਹੜਾ ਵੇਸਟ ਪਾਣੀ ਹੈ ਤੇ ਉਹ ਸਾਰਾ ਗੰਦਾ ਪਾਣੀ ਸਾਡੇ ਘਰਾਂ ਦੇ ਵਿੱਚ ਵੜ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨੂੰ ਅਸੀਂ ਉਸ ਮੰਗ ਨੂੰ ਸਭ ਤੋਂ ਪਹਿਲਾਂ ਅਸੀਂ ਐਮਐਲਏ ਸਾਹਿਬ ਕੋਲੋਂ ਮੰਗ ਅਸੀਂ ਰੱਖੀ ਤੇ ਐਮਐਲਏ ਸਾਹਿਬ ਨੇ ਸਾਡੇ ਗ੍ਰਾਮ ਪੰਚਾਇਤ ਦੇ ਮੀਟਿੰਗ ਕਰਵਾ ਕੇ ਡੀਸੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ।
ਅੱਛਾ ਜੀ।
ਉਹਦੇ ਵਿੱਚ ਆਪਣੇ ਪਿੰਡ ਦਾ ਜਿਹੜਾ ਝਾਣੀ ਵਾਲਾ ਛੱਪੜ ਹੈ ਤੇ ਉਹ ਛੱਪੜ ਨੂੰ ਥਾਪਰ ਮਾਡਲ ਜਿਹੜਾ ਬਣਾਉਣ ਵਾਸਤੇ ਸਾਨੂੰ, ਉਹਦੇ ਵਾਸਤੇ ਸਾਨੂੰ ਗ੍ਰਾਂਟ ਦਿੱਤੀ ਹੈ।
ਹਾਂਜੀ।
ਤੇ ਥਾਪਰ ਮਾਡਲ ਦੀ ਜਿਹੜੀ ਗ੍ਰਾਂਟ ਹੈ, ਉਹਦੇ ਵਿੱਚੋਂ ਸਾਨੂੰ 28 ਲੱਖ ਰੁਪਏ ਦੀ ਗ੍ਰਾਂਟ ਹੈ ਜਿਹੜੀ ਉਹ ਮਨਜ਼ੂਰ ਹੋਈ ਹੈ, ਉਹਦਾ ਕੰਮ ਚੱਲ ਰਿਹਾ ਹੈ।
ਠੀਕ ਹੈ ਜੀ। ਹਾਂਜੀ।
3 ਖੂਹ ਬਣ ਚੁੱਕੇ ਨੇ ਤੇ ਲੋਕ ਬਹੁਤ ਸਾਡਾ ਸਾਥ ਦੇ ਰਹੇ ਆ ਪਾਣੀ ਛੱਪੜ ਦੇ ਵਿੱਚੋਂ, ਕਿਉਂਕਿ ਬਾਰਿਸ਼ ਦਾ ਟਾਈਮ ਹੈ ਤੇ ਅਸੀਂ ਛੱਪੜ ਵਿੱਚੋਂ ਜਦੋਂ ਪਾਣੀ ਕੱਢ ਦਿੰਦੇ ਆ ਤੇ ਬਾਰਿਸ਼ ਕਰਕੇ ਫਿਰ ਪਾਣੀ ਆ ਜਾਂਦਾ, ਇਸ ਕਰਕੇ ਸਾਨੂੰ ਥੋੜਾ ਜਿਹਾ ਟਾਈਮ ਲੱਗ ਗਿਆ ਬਣਾਉਣ ਤੇ।
ਅੱਛਾ ਜੀ। ਹਾਂਜੀ।
ਤੇ ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਸੋ ਪੰਜਾਬ ਸਰਕਾਰ ਦਾ ਕਿ ਲੋਕਾਂ ਦੇ ਘਰਾਂ ਵਿੱਚ ਜਿਹੜਾ ਬਹੁਤ ਜ਼ਿਆਦਾ ਗੰਦਗੀ ਜਾ ਰਹੀ ਸੀ ਤੇ ਉਹਨੂੰ ਬਚਾਉਣ ਦੀ ਖਾਤਰ ਤੇ ਸਾਨੂੰ ਇਹ ਥਾਪਰ ਮਾਡਲ ਸਾਡਾ 28 ਲੱਖ ਰੁਪਏ ਦੀ ਸਾਨੂੰ ਗ੍ਰਾਂਟ ਸਾਡੇ ਖਾਤਿਆਂ ਦੇ ਵਿੱਚ ਗ੍ਰਾਮ ਪੰਚਾਇਤ ਦੇ ਵਿੱਚ ਸਰਕਾਰ ਵੱਲੋਂ ਪਾਈ ਗਈ।
ਇੱਕ ਕੱਸੀ ਦੇ ਪਾਣੀ ਦੀ ਸਮੱਸਿਆ ਸੀਗੀ ਜੀ ਆਪਣੇ ਪਿੰਡ 'ਚ।
ਹਾਂਜੀ, ਉਹ ਢੇਲਵਾਂ ਮਾਈਨਰ ਸੀ ਜਿਹੜਾ ਤਕਰੀਬਨ 50 ਸਾਲ ਪੁਰਾਣਾ ਸਾਡਾ ਇਹ ਕੰਮ ਸੀਗਾ।
ਅੱਛਾ ਜੀ।
ਤੇ ਬਹੁਤ ਸਰਕਾਰਾਂ ਆਈਆਂ, ਬਹੁਤ ਮੰਤਰੀ ਵੀ ਆਏ ਤੇ ਆਪਣੇ ਪਿੰਡ ਦੀ ਹਰ ਇੱਕ ਸਰਕਾਰ ਨੂੰ ਇਹੀ ਮੰਗ ਹੁੰਦੀ ਸੀ ਕਿ ਸਾਡੇ ਖੇਤਾਂ ਦੇ ਵਿੱਚ ਜਿਹੜਾ ਸਿੰਚਾਈ ਦਾ ਸਾਧਨ ਨਹੀਂ ਹੈ ਕੋਈ ਜ਼ਮੀਨ ਵਾਸਤੇ, ਇਸ ਕਰਕੇ ਕਿਸੇ ਨੇ ਵੀ ਨਹੀਂ ਸੁਣੀ ਉਹ ਗੱਲ, ਕਿਸੇ ਸਰਕਾਰ ਨੇ ਉਹ ਗੱਲ ਸੁਣੀ ਨਹੀਂ।
ਹਾਂਜੀ। ਅੱਛਾ ਜੀ।
ਤੇ ਪਰ ਭਗਵੰਤ ਸਿੰਘ ਮਾਨ ਸਰਕਾਰ ਦੇ ਹੁਕਮਾਂ ਅਨੁਸਾਰ ਕਿ ਟੈਲਾਂ ਤੇ ਪਾਣੀ ਪਹੁੰਚਾਉਣਾ ਹੈ, ਉਹ ਸਾਡੀ ਬਹੁਤ ਹੀ ਪੁਰਾਣੀ ਮੰਗ ਹੈ ਜਿਹੜੀ, ਤੇ ਸਾਡੇ ਪਿੰਡ ਦੀ, ਆਪਣੇ ਪਿੰਡ ਦੀ ਜਿਹੜੀ ਪੁਰਾਣੀ ਮੰਗ ਹੈ ਤੇ ਉਹਨੂੰ ਪੂਰਾ ਕੀਤਾ ਗਿਆ ਹੈ।
ਠੀਕ ਹੈ।
ਉਹਦੇ ਵਿੱਚ ਸਾਨੂੰ 1 ਕਰੋੜ ਤੇ 75 ਲੱਖ ਰੁਪਏ ਜਿਹੜੀ ਗ੍ਰਾਂਟ ਹੈ ਉਹ ਆ ਚੁੱਕੀ ਹੈ, ਟੈਂਡਰ ਹੋ ਚੁੱਕੇ ਹੈ।
ਅੱਛਾ ਜੀ।
ਠੇਕੇਦਾਰ ਨੇ ਉੱਥੇ ਇੱਟਾਂ ਵਗੈਰਾ ਜੋ ਵੀ ਮਟੀਰੀਅਲ ਹੈ ਸਾਰਾ ਸਿੱਟ ਦਿੱਤਾ ਹੈ। ਪਿੰਡ ਨੇ ਬੜਾ ਸਹਿਯੋਗ ਦਿੱਤਾ ਹੈ, ਕਿਉਂਕਿ ਉੱਥੇ ਮਿੱਟੀ ਪਾਉਣ ਵਾਲੀ ਸੀ 4-5 ਫੁੱਟ ਤੇ ਸਾਰੀ ਮਿੱਟੀ ਪਿੰਡ ਵੱਲੋਂ ਉਹ ਆਪਣੇ ਜ਼ਮੀਨਾਂ ਵਾਲਿਆਂ ਵੱਲੋਂ ਤੇ ਉਹ ਮਿੱਟੀ ਪਾ ਕੇ ਉਹਨੂੰ ਪੂਰਾ ਕੀਤਾ ਗਿਆ। ਬਸ 1-2 ਦਿਨਾਂ ਦੇ ਵਿੱਚ ਲੇਬਰ ਨਾ ਮਿਲਣ ਕਰਕੇ, ਕਿਉਂਕਿ ਝੋਨਾ ਲਾਉਣ ਦਾ ਟਾਈਮ ਸੀ, ਇਸ ਕਰਕੇ ਲੇਬਰ ਮਿਲੇ ਨਹੀਂ ਤੇ ਜਿਹੜੇ ਠੇਕੇਦਾਰ ਸੀ ਉਹਨਾਂ ਨੂੰ ਲੇਬਰ ਨਾ ਮਿਲਣ ਕਰਕੇ ਉਹ ਕੰਮ ਚੱਲ ਨਹੀਂ ਸਕਿਆ।
ਅੱਛਾ ਜੀ।
ਬਸ ਆ ਥੋੜੇ ਦਿਨਾਂ ਦੇ ਵਿੱਚ ਸਾਡਾ ਉਹ ਜਿਹੜਾ ਢੇਲਵਾਂ ਮਾਈਨਰ ਦਾ ਕੰਮ ਆ ਸ਼ੁਰੂ ਹੋਣ ਜਾ ਰਿਹਾ ਜੀ।
ਇੱਕ ਵਾਟਰ ਵਰਕਸ ਦੀ ਵੀ ਸਮੱਸਿਆ ਰਹਿੰਦੀ ਹੈ ਜੀ, ਪਾਣੀ ਗੰਧਲਾ ਆਉਂਦਾ ਜੀ।
ਹਾਂਜੀ, ਉਹਦੇ ਵਿੱਚ ਵਾਟਰ ਬਾਕਸ ਦਾ ਜਿਹੜਾ ਕੰਮ ਹੈ ਉਹਦੇ ਵਿੱਚ ਇਸ ਤਰ੍ਹਾਂ ਵੀ ਸਾਡਾ 4 ਪਿੰਡਾਂ ਦਾ ਆਪਣਾ ਵਾਟਰ ਬਾਕਸ ਹੈ Goniana kalan ਦਾ, ਕਿਉਂਕਿ ਜਿਹੜੀ ਮੇਨ ਜ਼ਮੀਨ ਸੀ ਆਪਣੇ ਪਿੰਡ ਦੀ, ਕਿਉਂਕਿ ਹੁਣ ਆਪਣੇ ਪਿੰਡ ਕੋਲ ਤਕਰੀਬਨ 4 ਕਨਾਲਾਂ ਜ਼ਮੀਨ ਹੈ ਜਿਹੜੀ ਸਾਡੇ ਕੋਲ ਪੰਚਾਇਤ ਕੋਲ ਹੈ ਨਾ, 4 4.25 ਕਨਾਲਾਂ ਜ਼ਮੀਨ ਹੈ।
ਹਾਂਜੀ। ਅੱਛਾ ਜੀ। ਹਾਂਜੀ।
ਹੋਰ ਪਿੰਡ ਨੂੰ, ਪਿੰਡ ਦੀ ਕੋਈ ਵੀ ਆਮਦਨ ਪੰਚਾਇਤ ਨੂੰ ਨਹੀਂ ਹੈ।
ਅੱਛਾ ਜੀ।
ਤੇ ਜਿਹੜੀ ਉਹ ਮੇਨ ਜ਼ਮੀਨ ਸੀ 1980-81 ਦੇ ਵਿੱਚ ਉਸ ਵੇਲੇ ਦੀ ਪੰਚਾਇਤ ਵੱਲੋਂ ਜਿਹੜੇ 4 ਕੇ 5 ਕਿੱਲੇ ਸਨ, 6 ਕਿੱਲੇ ਸਨ, ਤੇ ਉਹ ਆਪਣੇ ਵਾਟਰ ਬਾਕਸ ਨੂੰ ਦਿੱਤੇ ਗਏ। ਉਹਦੇ ਵਿੱਚ ਸਭ ਤੋਂ ਪਹਿਲਾਂ ਆਪਣਾ ਪਿੰਡ ਆਇਆ, ਉਸ ਤੋਂ ਬਾਅਦ ਹਰਾਇਪੁਰ, ਅਮਰਗੜ੍ਹ ਤੇ ਗੋਨਿਆਣਾ ਖੁਰਦ, ਚਾਰ ਪਿੰਡਾਂ ਦਾ ਵਾਟਰ ਵਰਕਸ ਸੀ ਤੇ ਵਾਟਰ ਵਰਕਸ ਬਹੁਤ ਹੀ ਵਧੀਆ ਢੰਗ ਦੇ ਨਾਲ ਚੱਲ ਰਿਹਾ ਸੀ, ਪਰ ਸਮਾਂ ਪਾ ਕੇ ਥੋੜਾ ਜਿਹਾ ਜਿਹੜਾ ਫਿਲਟਰ ਮੀਡੀਆ ਉਹ ਅਸੀਂ ਹੁਣ ਉਹਦਾ ਕੰਮ ਹੈ ਜਿਹੜਾ ਉਹ ਕਰਵਾ ਰਹੇ ਹਾਂ, ਫਿਲਟਰ ਨੂੰ ਸਾਫ਼ ਕਰਵਾ ਰਹੇ ਹਾਂ।
ਹਾਂਜੀ। ਅੱਛਾ ਜੀ।
ਤੇ ਹਰਾਪੁਰ ਪਿੰਡ ਦਾ ਜਿਹੜਾ ਵਾਟਰ ਵਰਕਸ ਹੈ ਉਹ ਨਵਾਂ ਬਣ ਚੁੱਕਾ ਹੈ, ਉਹ ਪਿੰਡ ਸਾਡੇ ਨਾਲੋਂ ਥੋੜੇ ਦਿਨਾਂ ਦੇ ਵਿੱਚ ਕੱਟਿਆ ਜਾ ਰਿਹਾ ਹੈ ਤੇ ਤਿੰਨ ਪਿੰਡਾਂ ਦਾ ਇਹ ਵਾਟਰ ਵਰਕਸ ਮੌਜੂਦ ਹੈ ਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਚੱਲ ਰਿਹਾ ਹੈ।
ਅੱਛਾ ਜੀ। ਹਾਂਜੀ।
ਅਸੀਂ ਵੀ ਉਹਦੇ ਵਿੱਚ ਵੀ ਅਸੀਂ ਸਾਡੇ ਤਿੰਨਾਂ ਪਿੰਡਾਂ ਦਾ ਸਹਿਯੋਗ ਹੈ ਜਿਹੜਾ, ਜੋ ਵੀ ਗ੍ਰਾਂਟ ਸਾਡੇ ਕੋਲ ਜਮ੍ਹਾਂ ਪਈ ਹੈ ਤੇ ਉਹ ਅਸੀਂ ਉਹਦੇ ਤੇ ਲਗਾ ਕੇ ਤੇ ਫਿਲਟਰ ਮੀਡੀਆ ਦਾ ਕੰਮ ਕਰਵਾ ਰਹੇ ਹਾਂ।
ਅੱਛਾ ਜੀ, ਖੇਡ ਗਰਾਊਂਡ ਬਾਰੇ ਤੁਸੀਂ ਕੀ ਕਰ ਰਹੇ ਹੋ?
ਹਾਂਜੀ, ਖੇਡ ਗਰਾਊਂਡ ਦਾ ਅਜੇ ਫਿਲਹਾਲ ਇਹ ਹੈ ਕਿ ਖੇਡ ਗਰਾਊਂਡ ਦੇ ਵਿੱਚ ਤਕਰੀਬਨ ਸਾਨੂੰ ਜਿਹੜੇ ਮੈਸੇਜ ਵੀ ਆਇਆ, ਵੀਡੀਓ ਸਾਹਿਬ ਵੱਲੋਂ ਵੀ ਹੁਕਮ ਆਇਆ ਤੇ ਉਹਦਾ ਤਕਰੀਬਨ ਗਰਾਊਂਡ ਹੈ ਜਿਹੜਾ ਸਕੂਲ ਦਾ, ਸਾਡੇ ਪਿੰਡ ਜਿਹੜਾ ਆਪਣੇ ਪਿੰਡ ਦਾ ਸਕੂਲ ਹੈ, ਮਿਡਲ ਸਕੂਲ ਹੈ ਤੇ ਪ੍ਰਾਇਮਰੀ ਸਕੂਲ ਹੈ, ਦੋ ਸਕੂਲ ਨੇ, ਉਹਦੇ ਵਿੱਚ ਨਾਲ ਇੱਕ ਗਰਾਊਂਡ ਪਿਆ।
ਹਾਂਜੀ।
ਗਰਾਊਂਡ ਦੇ ਨਾਲ ਅਸੀਂ ਉਹਦੇ ਵਿੱਚ ਮਿਣਤੀ ਹੋ ਚੁੱਕੀ ਹੈ ਗਰਾਊਂਡ ਦੇ, ਤੇ ਸੈਕਟਰੀ ਸਾਹਿਬ ਮਿਣਤੀ ਕਰਕੇ ਲੈ ਗਏ ਨੇ, ਅਸੀਂ ਵੀਡੀਓ ਸਾਹਿਬ ਕੋਲੋਂ ਮਿਣਤੀ ਭੇਜਤੀ ਹੈ ਤੇ ਉਹਦੇ ਜਿਹੜੀ ਉਹਦੀ ਗ੍ਰਾਂਟ ਹੈ 27,66,000 ਰੁਪਇਆ ਜਿਹੜੀ ਉਹ ਗ੍ਰਾਂਟ ਹੈ ਉਹ ਆ ਚੁੱਕੀ ਹੈ, ਮਨਜ਼ੂਰ ਹੋ ਚੁੱਕੀ ਹੈ।
ਅੱਛਾ ਜੀ। ਇੱਕ ਜਿਹੜੀ ਜ਼ਮੀਨਾਂ ਦੀ ਮਿਣਤੀ ਹੈ ਜੀ, ਰਾਹ ਬਹੁਤ ਛੋਟੇ ਰਹਿ ਗਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹਦੇ ਬਾਰੇ ਇਸ ਤਰ੍ਹਾਂ ਜੀ ਵੀ ਪਹਿਲਾਂ ਜਿਹੜਾ ਆਪਣਾ ਮੇਨ ਰਾਹ ਹੈ
ਹਾਂਜੀ।
ਗੋਨਿਆਣਾ ਪਿੰਡ ਤੋਂ ਚੰਦਭਾਨ ਨੂੰ ਮੇਨ ਰਾਹ ਜਾ ਰਿਹਾ ਹੈ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰ ਚੁੱਕੇ ਹਾਂ, ਡੀਸੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰ ਚੁੱਕੇ ਹਾਂ ਕਿ ਇਹ ਜਿਹੜਾ ਰਸਤਾ ਜਾ ਰਿਹਾ Goniana kalan ਤੋਂ ਚੰਦਭਾਨ ਦਾ ਰਸਤਾ ਹੈ, ਇਹ ਤਕਰੀਬਨ 2 ਕਿਲੋਮੀਟਰ ਪੱਕਾ ਹੋ ਚੁੱਕਾ ਹੈ ਤੇ 2 ਕਿਲੋਮੀਟਰ ਪੱਕਾ ਹੋਣ ਵਾਲਾ ਰਹਿੰਦਾ ਹੈ, ਕਿਉਂਕਿ ਇਹ ਜਿਹੜਾ ਰਸਤਾ ਹੈ ਇਹ ਚੰਦਭਾਨ ਤੋਂ ਜੈਤੋ ਨੂੰ ਜਾਂਦਾ ਹੈ ਤੇ ਉਹਦੇ ਨਾਲ ਇਹ ਮਿਲਦਾ ਹੈ।
ਹਾਂਜੀ। ਅੱਛਾ ਜੀ।
ਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ ਕਿ ਉਸ ਰਸਤੇ ਨੂੰ ਵੀ ਥੋੜਾ ਜਿਹਾ ਪੱਕਾ ਕੀਤਾ ਜਾਵੇ, 2 ਕਿਲੋਮੀਟਰ ਤਕਰੀਬਨ, ਤੇ ਲੋਕਾਂ ਨੂੰ ਆਉਣ ਜਾਣ ਦੀ ਜਿਹੜੀ ਸਹੂਲਤ ਹੈ, ਜਿਹੜੇ ਲੋਕ ਜੈਤੋ ਨੂੰ ਜਾਂਦੇ ਆ, ਕੋਟਕਪੂਰਾ ਫਰੀਦਕੋਟ ਨੂੰ ਜਾਂਦੇ ਆ ਤੇ ਹੋਰ ਵੀ ਜਿਹੜੇ ਆਸੇ-ਪਾਸੇ ਪਿੰਡਾਂ ਦੇ ਜਾਂਦੇ ਆ, ਸ਼ਾਰਟਕਟ ਰਸਤੇ ਰਾਹੀਂ ਗੋਨਿਆਣਾ ਮੰਡੀ ਹੋਣ ਦੀ ਬਜਾਏ ਇਸ ਰਸਤੇ ਉਹ ਜੈਤੋ ਵਾਲੇ ਰਸਤੇ ਜਾ ਸਕਣ।
ਹਾਂਜੀ।
ਤੇ ਉਸ ਤੋਂ ਬਾਅਦ ਪਿੰਡ ਦੀ ਆਪਣੇ ਸਾਰੇ ਪਿੰਡ ਦੀ ਇਹ ਮੰਗ ਸੀ ਕਿ ਜਿਹੜੀਆਂ ਰਾਹ ਤੇ ਪਈਆਂ ਨੇ ਉਹ ਤਕਰੀਬਨ ਕਿਸਾਨ ਵੀਰਾਂ ਵੱਲੋਂ ਜਾਣੇ ਅਣਜਾਣੇ ਦੇ ਵਿੱਚ ਥੋੜਾ ਬਹੁਤਾ ਰਸਤਾ ਹੈ ਜਿਹੜਾ ਉਹ ਰੋਕਿਆ ਗਿਆ, ਉਹਦੇ ਤੇ ਜ਼ਮੀਨ ਤੇ ਕਬਜ਼ਾ ਹੋ ਚੁੱਕਾ।
ਹਾਂਜੀ। ਅੱਛਾ ਜੀ।
ਤੇ ਅਸੀਂ ਡੀਸੀ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਡੀਸੀ ਸਾਹਿਬ ਤੋਂ ਮਾਰਕ ਕਰਵਾ ਕੇ ਤੇ ਸਿਰਫ ਰਾਹਾਂ ਦੀ ਤੇ ਪਹੀਆਂ ਦੀ ਨਿਸ਼ਾਨਦੇਹੀ ਬਾਰੇ ਐਪਲੀਕੇਸ਼ਨ ਦਿੱਤੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਪਿੰਡ ਨੇ ਇਕੱਠ ਕੀਤਾ, ਉਹ ਕਹਿਣ ਲੱਗੇ ਵੀ ਆਪਣੀ ਜਿਹੜੀ ਸਾਰੇ ਪਿੰਡ ਦੀ ਮੁਰੱਬਾਬੰਦੀ ਕਰਾਈ ਜਾਵੇ ਤੇ ਉਹਦੇ ਵਾਸਤੇ ਸਾਨੂੰ ਜਿਹੜਾ ਪਿੰਡ ਵੱਲੋਂ ਬਹੁਤ ਹੀ ਸਹਿਯੋਗ ਮਿਲਿਆ ਤੇ ਅਸੀਂ ਹੁਣ ਮੁਰੱਬਾਬੰਦੀ ਕਰਵਾ ਰਹੇ ਹਾਂ। ਇੱਕ ਦੋ ਦਿਨਾਂ ਦੇ ਵਿੱਚ ਜਿਹੜੇ ਪੱਥਰ ਹੈ ਉਹ ਜੈਪੁਰ ਤੋਂ ਆਏ ਹੋਏ ਹੈ, ਲਾਲ ਪੱਥਰ ਅਸੀਂ ਚਰਾ ਕੇ ਲਿਆਂਦੇ ਹੈ ਤੇ ਸਾਡੇ ਕਾਨੂੰਗੋ ਸਾਹਿਬ ਸਰਦਾਰ ਜਸਬੀਰ ਸਿੰਘ ਤੇ ਉਹ ਆਪਣੀ ਟੀਮ ਦੇ ਨਾਲ ਸਾਡੇ ਪਿੰਡ ਦਾ ਸਾਰਾ ਜਿਹੜਾ ਰਿਕਾਰਡ ਹੈ ਉਹਨਾਂ ਨੇ ਸੈੱਟ ਕਰ ਲਿਆ ਤੇ ਥੋੜੇ ਦਿਨਾਂ ਦੇ ਵਿੱਚ ਹੀ ਜਿਹੜੇ ਪੱਥਰ ਹੈ ਉਹ ਲੱਗ ਜਾਣਗੇ।
ਹਾਂਜੀ। ਹਾਂਜੀ।
ਹਾਂਜੀ।
ਜਿੰਮ ਦਾ ਕਮਰਾ ਇੱਕ ਆਪਣੇ ਜਿੰਮ ਦਾ ਕਮਰਾ ਹੈ ਨਹੀਂ ਗਾ ਜੀ, ਉਹਦੇ ਬਾਰੇ ਕੀ ਰਾਏ ਹੈ ਜੀ?
ਹਾਂਜੀ, ਉਹਦੇ ਬਾਰੇ ਰਾਏ ਇਸ ਤਰ੍ਹਾਂ ਹੈ ਜੀ ਕਿ ਪਹਿਲੀ ਸਰਕਾਰ ਦੇ ਵਿੱਚ ਸਾਨੂੰ, ਕਿਉਂਕਿ ਕੱਲ ਦੇਣੀ ਆ ਜਾਂਦੀ ਹੈ, ਪਹਿਲੀ ਸਰਕਾਰ ਦੇ ਵਿੱਚ ਨਾ ਇੱਕ ਆਂਗਣਵਾੜੀ ਸੈਂਟਰ ਬਣਿਆ ਸੀ।
ਹਾਂਜੀ।
ਉਹ ਆਂਗਣਵਾੜੀ ਸੈਂਟਰ, ਕਿਉਂਕਿ ਉਸ ਵੇਲੇ ਵੀ ਮੈਂ 13 ਤੋਂ 18 ਦੇ ਵਿੱਚ ਮੇਰੇ ਕੋਲ ਸਰਪੰਚੀ ਸੀ ਉਸ ਟਾਈਮ, ਤੇ ਅਸੀਂ ਮੰਗ ਕੀਤੀ ਸੀ ਵੀ ਇਹ ਜਿਹੜੇ ਗਰੀਬ ਤਬਕਾ ਹੈ, ਗਰੀਬਾਂ ਦੇ ਘਰਾਂ ਵੱਲੋਂ ਇਹ ਜਿਹੜਾ ਆਂਗਣਵਾੜੀ ਸੈਂਟਰ ਹੈ ਬਣਾਇਆ ਜਾਵੇ ਤਾਂ ਕਿ ਛੋਟੇ ਬੱਚੇ ਆਸਾਨੀ ਦੇ ਨਾਲ ਜਾ ਸਕਣ।
ਠੀਕ ਹੈ ਜੀ। ਹਾਂਜੀ।
ਪਰ ਉਹ ਕਿਸੇ ਕਾਰਨਾਂ ਕਰਕੇ ਸਾਡੇ ਕੋਲੇ ਜਾਂ ਜਗ੍ਹਾ ਦੀ ਘਾਟ ਸੀ ਜਾਂ ਕਿਸੇ ਵੀ ਕਾਰਨ ਕਰਕੇ ਤੇ ਉਹ ਐਸਸੀ ਵਾਰਡਾਂ ਵੱਲੋਂ ਨਹੀਂ ਬਣਿਆ। ਇਸ ਕਰਕੇ ਉਹ ਜਨਰਲ ਵਾਲੇ ਪਾਸੇ ਜਿਹੜਾ ਕਮਰਾ ਹੈਗਾ ਆਂਗਣਵਾੜੀ ਸੈਂਟਰ ਦਾ, ਤਕਰੀਬਨ 4 4.5 ਲੱਖ ਰੁਪਇਆ ਉਸ ਵੇਲੇ ਗ੍ਰਾਂਟ ਆਈ ਸੀ, 16-17 ਦੇ ਵਿੱਚੋਂ ਬਣਿਆ ਤੇ ਪਰ ਉਹਦੀ ਵਰਤੋਂ ਨਹੀਂ ਹੋਈ, ਬਿਲਕੁਲ ਵਰਤੋਂ ਉਸ ਕਮਰੇ ਦੀ ਨਹੀਂ ਹੋਈ, ਕਿਉਂਕਿ ਨਾ ਤਾਂ ਉੱਥੇ ਬੱਚੇ ਜਾਂਦੇ ਐ ਤੇ ਨਾ ਹੀ ਟੀਚਰ ਜਾਂਦੇ ਐ, ਇਸ ਕਰਕੇ ਉਹ ਕਮਰੇ ਦੀ ਵਰਤੋਂ ਨਹੀਂ ਹੋਈ।
ਹਾਂਜੀ। ਅੱਛਾ ਜੀ। ਹਾਂਜੀ।
ਉਸ ਤੋਂ ਬਾਅਦ ਜਿਹੜੇ ਸਾਡੇ ਆਂਗਣਵਾੜੀ ਸੈਂਟਰ ਨੇ, ਦੋਵੇਂ ਦੋਵੇਂ ਆਂਗਣਵਾੜੀ ਸੈਂਟਰ ਸਾਡੀਆਂ ਐਸਸੀ ਧਰਮਸ਼ਾਲਾ ਦੇ ਵਿੱਚ ਚੱਲ ਰਹੇ ਹੈ ਤੇ ਇਸ ਕਰਕੇ ਅਸੀਂ ਮੰਗ ਕੀਤੀ ਸੀ ਆਂਗਣਵਾੜੀ ਸੈਂਟਰ ਦੇ, ਤੇ ਉਹ ਵੀ ਪੰਜਾਬ ਸਰਕਾਰ ਵੱਲੋਂ ਆਂਗਣਵਾੜੀ ਸੈਂਟਰ ਹੈ ਜਿਹੜਾ ਉਹ ਸਾਡਾ ਮਨਜ਼ੂਰ ਕਰ ਦਿੱਤਾ ਗਿਆ, ਕਿਉਂਕਿ ਹੁਣ ਇਹ ਸਾਰੇ ਪਾਸਿਆਂ ਤੋਂ ਵੀ ਕੋਈ ਇਤਰਾਜ਼ ਨਾ ਕਰੇ ਵੀ ਇੱਧਰ ਬਣਾਤਾ ਜਾਂ ਇੱਧਰ ਬਣਾਤਾ।
ਅੱਛਾ ਜੀ। ਠੀਕ ਹੈ ਜੀ।
ਉਹ BDO ਸਾਹਿਬ ਕਹਿੰਦੇ ਵੀ ਤੁਸੀਂ ਜਿਹੜਾ ਆਂਗਣਵਾੜੀ ਸੈਂਟਰ ਹੈ ਉਹ ਮਿਡਲ ਸਕੂਲ ਦੇ ਵਿੱਚ ਤੁਹਾਡੇ ਕੋਲ ਜਗ੍ਹਾ ਪਈ ਹੈ ਤੇ ਉੱਥੇ ਇੱਕ ਕਾਰਨਰ ਦੇ ਵਿੱਚ ਬਣਾਇਆ ਜਾਵੇ। ਉਹ ਅਸੀਂ ਜਿਹੜਾ ਆਂਗਣਵਾੜੀ ਸੈਂਟਰ ਹੈ ਉਹਦੇ ਵਾਸਤੇ ਸਾਨੂੰ 9 ਲੱਖ ਰੁਪਇਆ ਜਿਹੜਾ ਮਨਜ਼ੂਰ ਹੋਇਆ ਗ੍ਰਾਂਟ ਸਾਡੀ, ਤੇ ਉਹ ਅਸੀਂ ਆਂਗਣਵਾੜੀ ਸੈਂਟਰ ਹੈ ਉਹ ਮਿਡਲ ਸਕੂਲ ਦੇ ਇੱਕ ਕਾਰਨਰ ਤੇ ਅਸੀਂ ਉੱਥੇ ਬਣਾ ਰਹੇ ਹਾਂ।
ਅੱਛਾ ਜੀ। ਜਿੰਮ ਵਾਲੇ ਕਮਰੇ ਦੀ ਹਜੇ ਗ੍ਰਾਂਟ ਮਨਜ਼ੂਰ ਨਹੀਂ ਹੋਈ ਜੀ?
ਜਿਮ ਵਾਲਾ ਸਮਾਨ ਦੀ ਅਸੀਂ ਸਾਨੂੰ ਬੱਚਿਆਂ ਨੇ, ਕਿਉਂਕਿ ਉਤਸ਼ਾਹਤ ਨੇ ਬੱਚੇ ਬਹੁਤ, ਗਰਾਊਂਡ ਦੇ ਵਿੱਚ ਵੀ ਖੇਡਦੇ ਆ, ਪਰ ਜਿਮ ਵਾਲਾ ਜਿਹੜਾ ਕਮਰਾ ਸਾਨੂੰ ਅਸੀਂ ਪਹਿਲੀ ਪੰਚਾਇਤ ਦੇ ਵਿੱਚ ਇੱਕ ਛੋਟਾ ਜਿਹਾ ਕਮਰਾ 10 ਫੁੱਟ ਦਾ ਅਸੀਂ ਬਣਾ ਕੇ ਦਿੱਤਾ ਸੀ ਉੱਥੇ ਸੁਵਿਧਾ ਸੈਂਟਰ ਦੇ ਕੋਲ, ਤੇ ਉਹਦੇ ਵਿੱਚ ਜਿਹੜੀਆਂ ਮਸ਼ੀਨਾਂ ਉਹ ਸੈੱਟ ਨਹੀਂ ਆਉਂਦੀਆਂ, ਇੱਕ ਉਹ ਬਾਹਰਲੇ ਪਾਸੇ ਹੋਣ ਕਰਕੇ, ਪਿੰਡੋਂ ਬਾਹਰ ਹੋਣ ਕਰਕੇ, ਤੇ ਤੁਹਾਨੂੰ ਪਤਾ ਅੱਜ ਕੱਲ ਮਾਹੌਲ ਐਸਾ ਚੱਲ ਰਿਹਾ ਨਸ਼ੇ ਪੱਤੇ ਦਾ, ਇਸ ਕਰਕੇ ਉੱਥੋਂ ਚੋਰੀਆਂ ਹੋ ਜਾਂਦੀਆਂ, ਜਿਹੜਾ ਸਮਾਨ ਹੈ ਉਹ ਚੁੱਕ ਕੇ ਲੈ ਜਾਂਦੇ ਨੇ ਤੇ ਨਸ਼ੇ ਵਾਲੇ।
ਹਾਂਜੀ। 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 ਹਾਂਜੀ।
ਇਸ ਕਰਕੇ ਅਸੀਂ ਜਿਹੜਾ ਜਿਮ ਦੀ ਮੰਗ ਰੱਖੀ ਹੈ ਅਸੀਂ ਜਿਮ ਰੂਮ ਦੀ, ਕਿਉਂਕਿ ਸਾਡੇ ਕੋਲ ਪੰਚਾਇਤੀ ਜਗ੍ਹਾ ਪਈ ਹੈ 4-5 ਥਾਵਾਂ ਤੇ, ਤੇ ਅਸੀਂ ਇਹ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਬੱਚੇ ਆ ਉਹ ਨਸ਼ਿਆਂ ਤੋਂ ਪਾਸੇ ਹਟ ਕੇ ਖੇਡਾਂ ਵਾਲੇ ਪਾਸੇ ਉਤਸ਼ਾਹਤ ਹੋਣ ਤੇ ਜਿਮ ਰੂਮ ਸਾਡਾ ਬਣਾਇਆ ਜਾਵੇ।
ਅੱਛਾ ਜੀ।
ਤੇ ਜਿਮ ਰੂਮ ਵਾਸਤੇ, ਜਿਮ ਦੇ ਸਮਾਨ ਵਾਸਤੇ ਸਾਨੂੰ ਬੱਚਿਆਂ ਨੇ ਕਾਫੀ ਆਈਟਮਾਂ ਲਿਖ ਕੇ ਦਿੱਤੀਆਂ ਸੀ ਤੇ ਉਹ ਅਜੇ ਤੱਕ ਡੀਡੀਪੀਓ ਸਾਹਿਬ ਕੋਲ ਸਾਡੀ ਐਪਲੀਕੇਸ਼ਨ ਚਲੀ ਗਈ ਹੈ ਡੀਸੀ ਸਾਹਿਬ ਤੋਂ ਮਨਜ਼ੂਰ ਹੋ ਕੇ, ਪਰ ਅਜੇ ਤੱਕ ਉਹ ਸਮਾਨ ਸਾਨੂੰ ਮਿਲਿਆ ਨਹੀਂ।
ਅੱਛਾ ਜੀ। ਹੋਰ ਮੰਗਾਂ ਕਿਹੜੀਆਂ ਨੇ ਜੀ ਸਰਕਾਰ ਤੋਂ?
ਬਸ ਹੋਰ ਮੰਗਾਂ ਤਾਂ ਨਾਰਮਲ ਮੰਗਾਂ ਜੀ, ਸਟਰੀਟ ਲਾਈਟਾਂ ਇੱਕ ਤਾਂ ਪਿੰਡ ਦੇ ਵਿੱਚ ਲਵਾਈਆਂ ਜਾਣ ਤਾਂ ਕਿ ਬਾਹਰੋਂ ਜੇ ਵੀ ਕੋਈ ਆਉਂਦਾ ਹੈ, ਕਈ ਵਾਰ ਨਸ਼ੇ ਪੱਤੇ ਵਾਲੇ ਘਰ ਲੁੱਟ ਲੈਂਦੇ ਆ, ਚੋਰੀ ਕਰ ਲੈਂਦੇ ਆ, ਤੇ ਗਲੀਆਂ ਦੇ ਵਿੱਚ ਸਟਰੀਟ ਲਾਈਟਾਂ ਲੱਗੀਆਂ ਹੋਣਗੀਆਂ ਤੇ ਇਸ ਕਰਕੇ ਡਰ ਮੰਨਣਗੇ, ਹਰ ਇੱਕ ਡਰ ਮੰਨੂਗਾ।
ਸਟਰੀਟ ਲਾਈਟਾਂ ਜੀ। ਹਾਂਜੀ। ਹਾਂਜੀ।
ਅਸੀਂ ਇੱਕ ਤਾਂ ਪਿੰਡ ਵਾਸਤੇ ਸਟਰੀਟ ਲਾਈਟਾਂ ਦੀ ਮੰਗ ਕਰਦੇ ਹਾਂ। ਇੱਕ ਪਿੰਡ ਦੇ ਵਿੱਚ ਕੋਈ ਵੀ ਸਰਕਾਰੀ ਡਿਸਪੈਂਸਰੀ ਜਾਂ ਕੋਈ ਸਰਕਾਰੀ ਹਸਪਤਾਲ ਨਹੀਂ ਹੈ, ਨਾ ਹੀ ਕੋਈ ਪਸ਼ੂ ਹਸਪਤਾਲ ਹੈ, ਨਾ ਹੀ ਕੋਈ ਲੇਡੀਜ਼ ਵਾਸਤੇ, ਜੈਂਟਸ ਵਾਸਤੇ, ਬੱਚਿਆਂ ਵਾਸਤੇ ਕੋਈ ਸਰਕਾਰੀ ਡਿਸਪੈਂਸਰੀ ਹੈ। ਇਹਦੇ ਵਾਸਤੇ ਵੀ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅਸੀਂ ਸਾਰੀ ਪੰਚਾਇਤ ਤੁਹਾਡੇ ਨਾਲ ਖੜੇ ਹਾਂ, ਆਪਣੀ ਪੂਰੀ ਤਨਦੇਹੀ ਦੇ ਨਾਲ ਅਸੀਂ ਇਹ ਸਾਡੇ ਨਗਰ ਦਾ ਜਿਹੜਾ ਕੰਮ ਹੈ ਅਸੀਂ ਸਾਰੀ ਪੰਚਾਇਤ ਕਰਵਾ ਰਹੇ ਹਾਂ। ਇਸ ਕਰਕੇ ਸਾਡੇ ਇੱਕ ਜਿਹੜੀ ਸਰਕਾਰੀ ਡਿਸਪੈਂਸਰੀ ਹੈ ਉਹ ਜਗ੍ਹਾ ਅਸੀਂ ਆਪੇ ਦੇ ਦੇਵਾਂਗੇ, ਉਹਦੀ ਬਿਲਡਿੰਗ ਉਸਾਰਨ ਵਾਸਤੇ ਤੇ ਸਾਡੇ ਡਿਸਪੈਂਸਰੀ ਇੱਕ ਮਨਜ਼ੂਰ ਕੀਤੀ ਜਾਵੇ ਜੀ।
ਅੱਛਾ ਜੀ। ਜਿਹੜੇ ਕੰਮ ਪੰਚਾਇਤ ਵੱਲੋਂ ਚੱਲ ਰਹੇ ਆ ਜੀ, ਪਿੰਡ ਵਾਲੇ ਕਿੰਨੀ ਕੁ ਸਪੋਰਟ ਕਰ ਰਹੇ?
ਹਾਂਜੀ, ਪਿੰਡ ਵਾਲੇ ਬਹੁਤ ਸਹਿਯੋਗ ਦੇ ਰਹੇ ਜੀ, ਬਹੁਤ ਹੀ ਵਧੀਆ ਸਹਿਯੋਗ ਸਾਨੂੰ ਮਿਲ ਰਿਹਾ ਹੈ ਤੇ ਬਹੁਤ ਹੀ ਵਧੀਆ ਸਾਰੇ ਖੁਸ਼ ਨੇ, ਕਿਉਂਕਿ 10 ਮਹੀਨਿਆਂ ਦੇ ਵਿੱਚ ਤਕਰੀਬਨ ਸਾਡਾ 2-2.5 ਕਰੋੜ ਰੁਪਏ ਦਾ ਜਿਹੜਾ ਕੰਮ ਹੈ ਉਹ ਪੰਜਾਬ ਸਰਕਾਰ ਵੱਲੋਂ ਸਾਡਾ ਮਨਜ਼ੂਰ ਕੀਤਾ ਗਿਆ ਹੈ।
ਅੱਛਾ ਜੀ। ਹਾਂਜੀ।
ਤੇ ਮੈਂ ਨਹੀਂ ਸੀ ਵੇਖਿਆ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਵੀ ਜਿਹੜੇ ਇੰਨੇ ਕੰਮ ਹੈ ਤਕਰੀਬਨ 5-5 ਸਾਲਾਂ ਦੇ ਵਿੱਚ, 10-10 ਸਾਲਾਂ ਦੇ ਵਿੱਚ ਇੰਨੇ ਕੰਮ ਸਾਡੇ ਨਗਰ ਦੇ ਨਹੀਂ ਹੋਏ। ਤੇ ਇਸ ਕਰਕੇ ਜਿਹੜੇ ਸਾਡੇ ਪੈਂਡਿੰਗ ਕੰਮ ਨੇ ਅਸੀਂ ਬੜੀ ਤਨਦੇਹੀ ਨਾਲ ਸਮੇਂ ਤੋਂ ਸਮਾਂ ਕੱਢ ਕੇ ਸਾਰੀ ਪੰਚਾਇਤ ਅਸੀਂ ਆਪਣੀ ਪੂਰੀ ਇਮਾਨਦਾਰੀ ਦੇ ਨਾਲ ਕਰਵਾ ਰਹੇ ਹਾਂ।
ਇੱਕ ਮੰਗ ਮੇਰੇ ਵੱਲੋਂ ਆ ਜੀ, ਆਪਣੇ ਬੱਸ ਅੱਡੇ ਤੇ ਕਿਤੇ ਵੀ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਜੀ ਪੀਣ ਦਾ, ਜੇ ਉਹ ਹੋ ਸਕਦਾ ਤਾਂ ਉਹ ਜ਼ਰੂਰ ਹੋ ਜਾਵੇ।
ਹਾਂਜੀ, ਅੱਛਾ ਜੀ, ਹਾਂਜੀ, ਉਹ ਅਸੀਂ ਵੀਡੀਓ ਸਾਹਿਬ ਕੋਲ ਮੰਗ ਰੱਖ ਦਾਂਗੇ, ਜਾਂ ਜਿਸ ਤਰ੍ਹਾਂ ਵੀ ਹੋਇਆ ਕਿ ਅਸੀਂ ਪੰਚਾਇਤ ਵੱਲੋਂ ਇੱਕ ਤਾਂ ਸਾਡੇ ਬੱਸ ਅੱਡੇ ਤੇ ਭਾਵੇਂ ਹਰਿਆਪੁਰ ਦਾ ਬੱਸ ਅੱਡਾ ਜਿਹੜਾ ਬਿਲਕੁਲ ਨੇੜੇ ਆ, ਤਕਰੀਬਨ 1 ਕਿਲੋਮੀਟਰ ਵੀ ਨਹੀਂ ਪੈਂਦਾ ਆਪਣੇ ਪਿੰਡ ਤੋਂ।
ਹਾਂਜੀ। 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 ਹਾਂਜੀ।
ਇਸ ਕਰਕੇ ਕਿਉਂਕਿ ਸਕੂਲ ਦੀ ਮੰਗ ਵੀ ਪਹਿਲੇ ਸਮਿਆਂ ਦੇ ਵਿੱਚ ਆਪਾਂ ਕੀਤੀ ਸੀ ਕਿ ਆਪਣਾ ਜਿਹੜਾ ਸਕੂਲ ਵੀ ਅਪਗ੍ਰੇਡ ਹੋ ਕੇ ਸਾਡੀਆਂ ਛੋਟੀਆਂ ਬੱਚੀਆਂ ਨੂੰ ਗੋਨਿਆਣੇ ਮੰਡੀ ਜਾਣਾ ਪੈਂਦਾ ਹੈ ਜਾਂ ਹਰਿਆਪੁਰ ਜੀਦੇ ਜੰਡਾ ਵਾਲੇ ਜਾਣਾ ਪੈਂਦਾ ਹੈ, ਕਿ ਆਪਣੇ ਸਕੂਲ ਦੀ ਜਿਹੜੀ ਮਿਡਲ ਸਕੂਲ ਦੀ ਮੰਗ ਸੀ ਵੀ ਉਹਨੂੰ ਹਾਈ ਸਕੂਲ ਕੀਤਾ ਜਾਵੇ ਅਪਗ੍ਰੇਡ ਕਰਕੇ।
ਠੀਕ ਹੈ ਜੀ। ਹਾਂਜੀ।
ਪਰ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਸਰਕਾਰਾਂ ਨੇ ਕਿਸੇ ਨੇ ਵੀ ਨਹੀਂ ਸਾਡੀ ਸੁਣੀ ਤੇ ਬੱਸ ਅੱਡੇ ਦੀ ਵੀ ਮੰਗ ਸੀ, ਪਰ ਅਸੀਂ ਚਾਹੁੰਦੇ ਹਾਂ ਵੀ ਜੇ ਬੱਸ ਅੱਡਾ ਨਾ ਵੀ ਇੱਥੇ ਬਣੇ, ਭਾਵੇਂ ਅਸੀਂ ਤਾਂ ਚਾਹੁੰਦੇ ਹਾਂ ਵੀ ਬਣ ਜਾਵੇ ਜ਼ਰੂਰ, ਪਰ ਉਹਦੇ ਵਾਸਤੇ ਜਿੱਥੋਂ ਹੁਣ ਜਿਹੜੀਆਂ ਸਵਾਰੀਆਂ ਨੇ, ਲੋਕ ਆ ਜਿਹੜੇ ਉੱਥੋਂ ਸਾਡੇ ਸਕੂਲ ਦੇ ਕੋਲੋਂ ਆਪਣੇ ਕੋਲੋਂ ਚੜ੍ਹਦੇ ਆ, ਪਰ ਕਈ ਵਾਰੀ ਮੀਂਹ ਕਣੀ ਆ ਜਾਂਦਾ, ਕੋਈ ਹਨੇਰੀ ਆ ਜਾਂਦਾ, ਇਸ ਕਰਕੇ ਕੋਈ ਉੱਥੇ ਕਮਰਾ ਬਣਾਇਆ ਜਾਵੇ ਤਾਂ ਕਿ ਮੀਂਹ ਕਣੀ ਦੇ ਵਿੱਚ ਹਨੇਰੀ ਦੇ ਵਿੱਚ ਜਿਹੜੇ ਲੋਕ ਆਸੇ-ਪਾਸੇ ਜਾਂਦੇ ਨੇ, ਗੋਨਿਆਣਾ ਮੰਡੀ ਜਾਂਦੇ ਜਾਂ ਬਠਿੰਡੇ ਜਾਂਦੇ ਆ, ਤੇ ਕਈ ਵਾਰ ਮਿੰਨੀ ਬੱਸਾਂ ਉੱਥੇ ਰੁਕ ਜਾਂਦੀਆਂ, ਟੈਂਪੂ ਵੀ ਜਾਂਦੇ ਆ, ਉਹ ਵੀ ਰੁਕ ਜਾਂਦੇ ਆ, ਪਰ ਉਹਨਾਂ ਦੇ ਖੜਨ ਵਾਸਤੇ ਇੱਕ ਤੇ ਸ਼ੈੱਡ ਹੈ ਨਹੀਂ, ਇੱਕ ਕੋਈ ਉੱਥੇ ਕੋਈ ਲੈਟਰਿਨ ਬਾਥਰੂਮ ਦਾ ਪ੍ਰੋਗਰਾਮ ਨਹੀਂ ਹੈ ਭੋਰਾ ਵੀ, ਤੇ ਨਾ ਹੀ ਉੱਥੇ ਕੋਈ ਤਕਰੀਬਨ ਪਾਣੀ ਦਾ ਪੀਣ ਦਾ ਪ੍ਰਬੰਧ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਇਸ ਕਰਕੇ ਅਸੀਂ ਇਹ ਵੀ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਬੱਸ ਅੱਡੇ ਤੇ ਵੀ ਕੋਈ ਨਾ ਕੋਈ ਸਹੂਲਤ ਸਾਨੂੰ ਜ਼ਰੂਰ ਦਿੱਤੀ ਜਾਵੇ।
ਇੱਕ ਸਹੂਲਤ ਲਾਇਬ੍ਰੇਰੀ ਦੀ ਵੀ ਹੋਣੀ ਚਾਹੀਦੀ ਹੈ।
ਹਾਂਜੀ, ਲਾਇਬ੍ਰੇਰੀ ਦੀ ਵੀ ਅਸੀਂ ਮੰਗ ਕਰਦੇ ਹਾਂ, ਕਿਉਂਕਿ ਜਿਹੜੇ ਬੱਚੇ ਮੋਬਾਈਲਾਂ ਦੇਖ ਦੇਖ ਕੇ ਬਹੁਤ ਹੀ ਜ਼ਿਆਦਾ ਇਸ ਤਰ੍ਹਾਂ ਕੋਈ ਮੋਬਾਈਲਾਂ ਤੋਂ ਗੰਦੀਆਂ ਚੀਜ਼ਾਂ ਦੇਖਦੇ ਆ, ਇਸ ਕਰਕੇ ਜੇਕਰ ਆਪਣੀ ਲਾਇਬ੍ਰੇਰੀ ਦੇ ਵਿੱਚ ਕੁਝ ਕਿਤਾਬਾਂ ਹੋਣਗੀਆਂ, ਚੰਗੀਆਂ ਕਿਤਾਬਾਂ ਪੜ੍ਹ ਕੇ ਉਹਨਾਂ ਨੂੰ ਨੌਲੇਜ ਆਵੇਗੀ, ਪੜ੍ਹਨਗੇ ਤੇ ਇਸ ਕਰਕੇ ਉਹ ਆਪਣੇ ਤਰੱਕੀ ਦੇ ਰਾਹ ਤੇ ਚੱਲਣਗੇ।
ਹਾਂਜੀ। ਹਾਂਜੀ।
ਹਾਂਜੀ।
ਗੱਲਬਾਤ ਹੋ ਗਈ ਪੂਰੀ? ਖਾਲੇ ਦੀ ਰਹਿ ਗਈ ਹੈ।
ਹਾਂਜੀ, ਇੱਕ ਕਿਹੜਾ ਹੈ ਮੈਂ ਆਪਣਾ,
ਕੋਈ ਨਹੀਂ, ਕੋਈ ਨਹੀਂ, ਬੋਲ ਦੋ, ਆਪਾਂ ਕੱਢਦੇ ਹਾਂ ਉਦੋਂ।
ਹਾਂ, ਇੱਕ ਸਾਡਾ ਜਿਹੜਾ ਕੋਟ ਭਾਈ ਰਜਬਾਹਾ ਹੈ, ਉਹ ਤਕਰੀਬਨ 18-20 ਸਾਲ ਹੋ ਗਏ ਬਣੇ ਨੂੰ ਜੀ,
ਅੱਛਾ ਜੀ।
ਤੇ ਉਹ ਤਕਰੀਬਨ ਉੱਚਾ ਬਣਨ ਕਰਕੇ ਨਾ ਤੇ ਉਹ ਸਾਡਾ 2 ਸਾਲ ਆਪਣਾ ਚੱਲਿਆ।
ਹਾਂਜੀ।
ਉਹਦੇ ਵਾਸਤੇ ਅਸੀਂ ਅੱਜ ਵੀ ਮੰਗ ਕੀਤੀ ਹੈ, ਡੀਸੀ ਸਾਹਿਬ ਨੂੰ ਵੀ ਅਸੀਂ ਮੰਗ ਪੱਤਰ ਦੇ ਕੇ ਆਏ ਹਾਂ ਕਿ ਉਹ ਸਾਡਾ ਜਿਹੜਾ ਸ਼੍ਰੋਮਣੀ ਮੰਗ ਹੈ ਖਾਲਾ ਸਾਡਾ ਕੋਟ ਭਾਈ ਰਜਬਾਹਾ, ਉਹਦੇ ਵਿੱਚ ਪਾਈਪਲਾਈਨ ਪਾਈ ਜਾਵੇ ਤਾਂ ਕਿ ਲੋਕਾਂ ਨੂੰ ਜਿਹੜਾ ਕਿਸਾਨਾਂ ਨੂੰ ਜਿਹੜਾ ਪਾਣੀ ਹੈ ਤੇ ਉਹ ਵਧੀਆ ਢੰਗ ਦੇ ਨਾਲ ਸਿੰਚਾਈ ਹੋ ਸਕੇ।
ਅੱਛਾ ਜੀ। ਠੀਕ। ਹਾਂਜੀ।
ਦੂਸਰੀ ਗੱਲ ਇੱਕ ਹੋਰ ਸੀ, ਸਿੰਚਾਈ ਪਾਈਪ ਦੇ ਜਿਹੜਾ ਥਾਪਰ ਮਾਡਲ ਸਾਡਾ ਬਣ ਰਿਹਾ ਹੈ, ਉਹ ਤਕਰੀਬਨ ਕਿਲੋਮੀਟਰ ਸਾਡੀ ਪਾਈਪ ਹੈ ਜਿਹੜੀ ਪਹਿਲਾਂ ਪਾਈਪ ਲਾਈਨ ਪਈ ਹੈ। ਜੇਕਰ ਉਹ ਪਾਈਪ ਲਾਈਨ ਸਾਡੀ 2 ਜਾਂ 2.5 ਕਿਲੋਮੀਟਰ 3 ਕਿਲੋਮੀਟਰ ਹੋ ਜਾਵੇਗੀ ਥਾਪਰ ਮਾਡਲ ਤੋਂ ਵੇਸਟ ਪਾਣੀ ਹੈ ਜਿਹੜਾ, ਤੇ ਉਹ ਸਾਰੇ ਕਿਸਾਨ ਵੀਰ ਸਾਡੇ ਆ ਜਿਹੜੇ ਉਹ ਪਾਣੀ ਆਪਣੇ ਖੇਤਾਂ ਨੂੰ ਥਾਪਰ ਮਾਡਲ ਦੇ ਵਿੱਚੋਂ ਤੇ ਲਾ ਲਿਆ ਕਰਨਗੇ। ਉਹ ਵੀ ਅਸੀਂ ਮੰਗ ਪੰਜਾਬ ਸਰਕਾਰ ਤੋਂ ਕਰਦੇ ਹਾਂ।
ਅੱਛਾ ਜੀ। ਲਓ ਵੀ ਦੋਸਤੋ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਸਾਰੇ ਪਿੰਡ ਵਾਸੀਆਂ ਤੱਕ ਜਾਣਕਾਰੀ ਜਿਹੜੀ ਉਹ ਜ਼ਰੂਰ ਪਹੁੰਚ ਸਕੇ, ਪਤਾ ਲੱਗ ਸਕੇ ਵੀ ਕਿਹੜੇ-ਕਿਹੜੇ ਕੰਮ ਪਿੰਡ 'ਚ ਚੱਲ ਰਹੇ ਆ ਤੇ ਕਿਹੜੇ-ਕਿਹੜੇ ਅਗਲੇ ਆਉਣ ਵਾਲੇ ਦਿਨਾਂ 'ਚ ਹੋਣ ਜਾ ਰਹੇ ਆ। ਬਾਕੀ ਵੀਡੀਓ ਨੂੰ ਦੇਖਣ ਵਾਸਤੇ ਬਹੁਤ-ਬਹੁਤ ਧੰਨਵਾਦ। ਵੀਡੀਓ ਨੂੰ ਅੱਗੇ ਸਾਂਝਾ ਜ਼ਰੂਰ ਕਰਨਾ।